ਅਮਨ ਚਾਵਲਾ, ਪ੍ਰਧਾਨ ਬਾਬਾ ਲਾਡੀ ਸ਼ਾਹ ਵੈਲਫੇਅਰ ਕਲੱਬ ਕੋਟਕਪੂਰਾ। ਅੱਜ ਅਸੀਂ ਲੰਗਰ ਲਗਾਇਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ ਤੇ ਇਸ ਤੋਂ ਬਾਅਦ ਸੱਤਵਾਂ ਲੰਗਰ ਅਸੀਂ ਸਾਈਂ ਦੇ ਜਨਮ ਦਿਨ ਤੇ, ਸਾਈਂ ਦਾ ਉਰਸ 26 ਸਤੰਬਰ।
ਮੇਰਾ ਨਾਮ ਰਮਨ ਕੁਮਾਰ ਹੈ ਜੀ, ਕੋਟਕਪੂਰਾ ਤੋਂ। ਸਾਡੇ ਕਲੱਬ ਦਾ ਨਾਮ ਬਾਬਾ ਲਾਡੀ ਸਾਈਂ ਵੈਲਫੇਅਰ ਕਲੱਬ ਰਜਿਸਟਰਡ ਕੋਟਕਪੂਰਾ ਵੱਲੋਂ ਇਹ ਸਾਡਾ ਛੇਵਾਂ ਵਿਸ਼ਾਲ ਭੰਡਾਰਾ ਹੈ ਜੀ ਮੈਡੀਕਲ ਦੇ ਵਿੱਚ, ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਦੇ ਵਿੱਚ। ਸਾਡਾ ਅਗਲਾ ਸੱਤਵਾਂ ਭੰਡਾਰਾ ਹੈ ਜੀ, ਜੋ ਅਸੀਂ 26 ਤਰੀਕ ਨੂੰ ਸਾਡੇ ਸਾਈਂ ਲਾਡੀ ਸ਼ਾਹ ਜੀ ਸਰਕਾਰ ਦਾ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਤੇ ਸੱਤਵਾਂ ਭੰਡਾਰਾ ਲਗਾਵਾਂਗੇ ਜੀ। ਅਸੀਂ ਇਹੀ ਕਹਿੰਦੇ ਹਾਂ, ਸਾਨੂੰ ਸ਼ਹਿਰ ਵੱਲੋਂ ਸਹਿਯੋਗ ਮਿਲਣਾ ਚਾਹੀਦਾ ਹੈ। ਜਿਹੜਾ ਅਸੀਂ ਮਹੀਨੇ ਭਰ ਲੰਗਰ ਲਾਉਂਦੇ ਹਾਂ, ਇਹ ਅਸੀਂ ਹਫ਼ਤੇ ਭਰ ਲੰਗਰ ਲਾਇਆ ਕਰੀਏ। ਸਾਨੂੰ ਸ਼ਹਿਰ ਦਾ ਸਹਿਯੋਗ ਮਿਲਣਾ ਚਾਹੀਦਾ ਹੈ। ਸਾਰੇ ਸ਼ਹਿਰ ਰਲ ਮਿਲ ਕੇ ਇੱਥੇ ਲੋੜਵੰਦ ਲੋਕਾਂ ਦੇ ਲਈ ਲੰਗਰ ਲਗਾਇਆ ਜਾਂਦਾ ਹੈ। ਜਿਨ੍ਹਾਂ ਲੋੜਵੰਦ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਲੰਗਰ ਲਗਾਇਆ ਜਾਂਦਾ ਹੈ ਜੀ। ਅਸੀਂ ਇਹੀ ਕਹਿੰਦੇ ਹਾਂ ਕਿ ਸਾਰਾ ਸ਼ਹਿਰ ਮਿਲ ਕੇ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਸਾਡੀ ਸੰਸਥਾ ਦਾ ਸਾਥ ਦੇਵੇ ਔਰ ਇੱਥੇ ਆਪਾਂ ਲੋੜਵੰਦ ਲੋਕਾਂ ਦੇ ਲਈ ਹਰ ਵਾਰ ਇਸੇ ਤਰ੍ਹਾਂ ਹੀ ਲੰਗਰ ਲਗਾਇਆ ਕਰੀਏ। ਜੈ ਸਾਈਂ ਜੀ, ਜੈਕਾਰਾ ਸਾਈਂ ਲਾਡੀ ਸ਼ਾਹ ਸਰਕਾਰ ਦਾ।
ਲੋਕਾਂ ਨੇ ਜਿਹੜਾ ਹੈਗਾ ਵੀ ਇਸ ਲੰਗਰ ਦਾ ਆਨੰਦ ਮਾਣਿਆ?
ਇਹ ਤੁਸੀਂ ਮੰਨ ਕੇ ਚੱਲੋ ਜੀ, ਘੱਟ ਤੋਂ ਘੱਟ 1000 ਪਲੱਸ ਬੰਦੇ ਨੇ ਲੰਗਰ ਛਕਿਆ ਜੀ। ਹਰ ਵਾਰ ਸਾਡਾ ਲੰਗਰ 1000 ਪਲੱਸ ਲੋਕ ਛਕ ਕੇ ਹੀ ਜਾਂਦੇ ਨੇ ਤੇ ਬਹੁਤ ਆਨੰਦ ਆਉਂਦਾ, ਮਨ ਬਹੁਤ ਖੁਸ਼ ਹੁੰਦਾ ਹੈ ਤੇ ਉਹਦੇ ਇੱਕ ਲੋੜਵੰਦ ਨੂੰ ਲੰਗਰ ਮਿਲਦਾ ਹੈ, ਬਹੁਤ ਆਨੰਦ ਆਉਂਦਾ, ਆਪਦਾ ਮਨ ਵੀ ਖੁਸ਼ ਹੁੰਦਾ ਹੈ, ਗਾਂਹ ਵਾਲੇ ਬੰਦੇ ਦਾ ਮਨ ਵੀ ਬਹੁਤ ਖੁਸ਼ ਹੁੰਦਾ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਅਸੀਂ ਸ਼ਹਿਰ ਨੂੰ ਅਪੀਲ ਕਰਦੇ ਹਾਂ, ਕੋਟਕਪੂਰੇ ਨੂੰ, ਕਿ ਸਾਡੀ ਸੰਸਥਾ ਦੇ ਨਾਲ ਤੁਸੀਂ ਜੁੜੋ। ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, ਤੁਸੀਂ ਸਾਡੀ ਸੰਸਥਾ ਨਾਲ ਜੁੜੋ। ਆਪਾਂ ਨਸ਼ਿਆਂ ਨੂੰ ਛੱਡ ਕੇ ਲੋੜਵੰਦ ਲੋਕਾਂ ਦੀ ਹੈਲਪ ਕਰੀਏ, ਜਿਨ੍ਹਾਂ ਨੂੰ ਦਵਾਈ ਦੀ ਲੋੜ ਹੈ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਸੰਸਥਾ ਨਾਲ ਜੁੜ ਕੇ ਆਪਾਂ ਲੋੜਵੰਦ ਲੋਕਾਂ ਦੀ ਹੈਲਪ ਕਰ ਸਕੀਏ ਜੀ।
ਕਹਿੰਦਾ ਭਾਵੇਂ ਵੀ ਖਾਣੇ ਦੇ ਨਾਲ ਨਾਲ ਮਤਲਬ ਕਿ ਦਵਾਈਆਂ ਤੱਕ ਦਾ ਵੀ ਜਿਹੜਾ
ਦਵਾਈਆਂ ਤੱਕ ਦਾ ਵੀ, ਹਾਂਜੀ, ਜੋ ਸਾਡੇ ਕੋਲ ਰਾਸ਼ੀ ਵਧ ਜਾਂਦੀ ਹੈ ਜੀ ਜਿਹੜੀ, ਅਸੀਂ ਉਹ ਜਿਸ ਨੂੰ ਦਵਾਈ ਦੀ ਲੋੜ ਹੁੰਦੀ ਹੈ ਜੀ, ਦਵਾਈ ਵੀ ਲੈ ਕੇ ਦੇ ਦਈਦੀ ਹੈ ਜੀ।